ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਦਿਖਾਵਾਂਗੇ ਤੁਹਾਨੂੰ ਸੂਈਆਂ ਸਵਾਈਆਂ ਬੱਚੇ ਸਮੇਤ ਆ, ਜੇਰ ਵਗੈਰਾ ਡਾਨਾ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਗੁਰਪ੍ਰੀਤ ਸਿੰਘ ਹੈ ਬਾਈ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ।
ਪਿੰਡ ਚੌਕੇ ਪੈ ਗਿਆ ਆਪਣਾ, ਆ ਗਿਆ ਇਹ ਖੋਖਰ ਵਾਲੇ ਰਾਹ ਤੇ ਨਾ, ਸੂਚ ਵਾਲੇ ਰਾਹ ਤੇ ਗ੍ਰਿਡ ਕੋਲੇ।
ਸੂਚ ਰੋਡ ਤੇ ਘਰ ਹੈ ਜੀ, ਗ੍ਰਿਡ ਵਾਲੇ ਤੇ। ਹਾਂ।
ਤੇ ਮੋਬਾਈਲ ਨੰਬਰ ਆਪਣਾ?
98721 20153, ਇੱਕ ਹੈਗਾ 94781 67683।
94781 67683।
67683। 83।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ। ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ 12 ਕੁ ਦਿਨ ਹੋ ਗਏ ਬਾਈ ਸੂਈ ਨੂੰ।
12 ਦਿਨ ਹੋ ਗਏ ਸੂਈ ਨੂੰ ਨੈਟ।
ਹਾਂ, ਤੇ ਮਗਰ ਇਹਦੇ ਬੱਚਾ ਮੇਲ ਕਾਫ।
ਮੇਲ ਕਾਫ। ਸੂਆ ਸੂਈ ਆ ਦੂਜਾ, ਆਪਣੇ ਘਰੇ ਸੂਈ ਆ ਜੀ।
ਦੂਜਾ ਜੀ। ਹਾਂਜੀ, ਜੇਰ ਜੱਪਾ ਸਾਰਾ ਡਾਣਾ ਹੈ ਜੀ।
ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਇਸ ਟਾਈਮ ਇਹਦੇ ਥੱਲੇ ਬਾਈ 22-23 ਕਿਲੋ ਤਿਆਰ ਹੈ ਜੀ।
22 ਕਿਲੋ ਜਮਾ ਮੰਨ ਕੇ ਜਿਹੜੇ 10 ਡੱਬੇ ਟਾਈਮ ਦਾ ਮਿਲਣ ਵਾਲਾ ਜਮਾ ਹਾਜ਼ਰ ਹੈਗਾ ਗਾ।
22-23 ਕਿਲੋ ਜਮਾ ਜੀ ਜਮਾ।
ਠੀਕ ਹੈ। ਤੇ ਧਾਰ ਧੂਰ ਇੱਕ ਨੰਬਰ ਆ।
ਧਾਰ ਬਈ ਇਹ ਜਮਾ ਪੂਰੀ ਚਾਰੇ ਥਣਾਂ ਦੀ ਜਮਾ ਤਸੱਲੀਦਾਰ ਹੈ ਜੀ, ਜਮਾ ਪੋਲੀ ਧਾਰ, ਮੋਟੀ ਧਾਰ, ਕੋਈ ਭੂਰ ਨਹੀਂ, ਕੋਈ ਜਰਲਾ ਨਹੀਂ, ਕੋਈ ਸਿੱਧੀ ਨਹੀਂ।
ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਬਾਈ ਇਹ ਆਪਾਂ ਦੱਸ ਦਿੰਦੇ ਹਾਂ, ਆਪਾਂ ਪਹਿਲਾਂ ਹੀ ਵੀਡੀਓ 'ਚ ਇਹ ਗੱਲ ਪਾਈ ਸੀਗੀ, ਆਪਣੇ ਪਿੰਡ ਦੇ ਬੰਦੇ ਨੇ ਲੈ ਲਈ ਸੀਗੀ, ਕਹਿੰਦੇ ਵੀ ਨਗਦ ਲੈਣੀ ਆ ਬਾਈ ਯਾਰ, ਇੱਕੋ ਹੀ ਰੇਟ ਦੱਸ ਦੇ।
ਠੀਕ ਹੈ, ਠੀਕ ਹੈ,
ਤੇ ਆਪਾਂ ਉਹਨਾਂ ਨਾਲ ਆਪਾਂ ਪਹਿਲਾਂ 1,05,000 ਰੁਪਏ ਰੇਟ ਕੀਤਾ ਸੀ ਪਿਛਲੀ ਵੀਡੀਓ 'ਚ, ਤੇ ਉਹ ਬੰਦਿਆਂ ਦੀ ਵਜ੍ਹਾ ਕਰਕੇ ਇਹ ਆਪਣੀ ਗਾਂ ਰਹਿ ਗਈ।
ਠੀਕ ਹੈ।
ਆਪਾਂ ਹੋਰ ਬੰਦਿਆਂ ਨੂੰ, ਹਾਂ, ਆਪਾਂ ਉਹਨੂੰ ਕਹਿੰਦਾ ਵੀ ਸੇਲ ਹੋ ਗਈ, ਪਰ ਜਦੋਂ ਆਏ ਸੌਦਾ ਸੁਦਾ ਕੀਤਾ, ਦੂਜੇ ਦਿਨ ਤੱਕ ਗੱਲ ਪਹੁੰਚ ਗਈ, ਉਦੋਂ ਨੂੰ ਸਾਰਿਆਂ ਨੂੰ ਕਹਿਤਾ ਵੀ ਸੇਲ ਹੋ ਗਈ, ਸੇਲ ਹੋ ਗਈ।
ਮਨ ਆਪਾਂ ਕਹੀ ਕਿ ਸੇਲ ਹੋ ਗਈ
ਤੇ ਮੁੜ ਕੇ ਕਹਿੰਦੇ ਬਈ ਮਹੀਨੇ ਦੇ ਆਧਾਰ ਤੇ ਲੱਗੇ ਜਾਣੀ ਆਪਣੇ ਪਿੰਡ ਦੇ ਹੀ ਚੌਕੇ ਦੇ।
ਵੀ, ਚਲੋ ਕੋਈ ਗੱਲ ਨਹੀਂ, ਪਰ ਆਧਾਰ ਵਾਲੇ ਸਿਸਟਮ 'ਚ ਆਪਾਂ ਪੈਣਾ ਨਹੀਂ ਹਨਾ।
ਚੱਲ ਹਾਂ, ਤਾਂ ਕਰਕੇ ਬਈ ਇਹ ਗਾਂ ਆਪਣਾ ਸਾਰੇ ਬੰਦੇ ਨੂੰ ਹੁਣ ਆਇਆ ਹੋ ਗਿਆ ਵੀ ਵਿਕ ਗਈ, ਵਿਕ ਗਈ, ਤਾਂ ਉਹ ਵਜ੍ਹਾ ਕਰਕੇ ਦੁਬਾਰੇ ਵੀਡੀਓ 'ਚ ਲੈਣੀ ਪਈ ਹੈ।
ਠੀਕ ਹੈ। ਦੁੱਧ 22 ਲੀਟਰ ਹਾਜ਼ਰ ਆ
22 ਲੀਟਰ ਜਮਾ ਜੀ, 22-23 ਇੱਥੇ ਹਾਜ਼ਰ ਹੈ ਜੀ,
ਤੇ ਅੰਦਾਜ਼ਾ ਵੀ 25 ਕੁ ਦੀ ਜਾ ਸਕਦੀ ਹੈ।
25 ਤੋਂ ਪਲੱਸ ਬਾਈ।
ਤੇ ਭਾਅ ਇਹਦਾ ਕੀ ਆ ਹੁਣ?
ਭਾਅ ਇਹਦਾ ਹੀ ਹੁਣ 95,000 ਰੁਪਈਆ ਆਪਾਂ ਦੇਣ ਲੈਣ ਕਰਦੇ ਹਾਂ
ਤੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਜਿੰਦ ਜਾਨ ਤੇ 22 ਲੀਟਰ ਦੁੱਧ ਚੋਣ ਵਾਲਾ ਨੈਟ ਇਹਦੇ ਥੱਲੇ ਬੈੜ ਦੇ ਹਾਜ਼ਰ ਆ।
2 ਮਿੰਟ 'ਚ।
ਅੰਦਾਜ਼ਾ 2.5 ਤੋਂ 3 ਲੀਟਰ ਦੁੱਧ ਹੋਰ ਵੱਧ ਜਾਣਾ, 25 ਲੀਟਰ ਮੰਨ ਕੇ ਚੱਲੋ। ਤੇ ਬਾਕੀ ਕਾਂ ਅੱਖ ਨਿਕਲ ਜਾ ਦੁਪਹਿਰੇ ਜਮਾ ਇਸ ਵਕਤ ਪੂਰੇ ਹੌਟ ਸੀਜ਼ਨ ਦੇ ਵਿੱਚ 22 ਲੀਟਰ ਤੇ ਚੱਲਦੀ ਪਈ ਹੈ ਬੈੜ। ਸਹੀ 12 ਦਿਨ ਹੋ ਗਏ ਸੂਈ ਨੂੰ। ਤੇ ਥਣ ਜਿਹੜਾ ਵੀਰ ਕਹਿੰਦੇ ਗੁੱਲੇ ਵਾਲਾ ਥਣ, ਉਹ ਟਾਈਪ ਦਾ ਥਣ ਲੱਗਿਆ ਵਾ, ਮੱਝਾਂ ਵਾਲਾ ਥਣ ਆ ਜਮਾ ਹਨਾ।
ਥਣ ਬਾਈ ਪੂਰਾ ਟੌਪ ਦਾ ਥਣ ਲੱਗਿਆ ਯਾਰ। ਹਾਂ, ਨਾੜਾਂ ਬਾਈ ਤੁਸੀਂ ਦੇਖੋ ਕਿਹੜੇ ਰੋਡ ਤੇ ਪਏ ਨੇ,
ਤੇ ਨਾੜਾ ਨੂੜਾ ਮਿਲ ਕੇ ਮੈਨੂੰ ਵਗੈਰਾ ਸੁਣ।
ਠੀਕ ਹੈ।
ਬਾਕੀ ਵੱਡੀ ਹੈ ਵੈੜ, ਕੋਈ ਐ ਨਹੀਂ ਵੀ ਨਿੱਕੀ ਜੀ ਹੈਗੀ।
ਸੋ ਜਿੰਦ ਜਾਨ ਬਹੁਤ ਆ ਤੇ ਬਰੀਡ ਵਗੈਰਾ ਰੈਡਨ ਗਾਉ ਆ ਗਈ ਤੇ ਸੂਆ ਦੂਜਾ ਸੂਈ ਸਵਾਈ ਆ। ਕੀਮਤ 95,000 ਰੁਪਈਆ, ਇਹਦੇ ਵਿੱਚੋਂ ਬਣਦਾ ਦੰਦਾ ਮਾਣ ਤਾਣ ਮਾੜਾ ਮੋਟਾ ਹੋ ਜਾਊਗਾ। ਸੂਈ ਸਵਾਈ ਆ, ਦੁੱਧ ਆਪਦਾ ਦੋ ਟਾਈਮ ਚੋਲਿਓ, ਲੀਟਰ ਘਰੋਂ ਲੈ ਆਵੇ। ਬਹੁਤ ਵੀਰ ਕਹਿੰਦੇ ਕਿ ਅਸੀਂ ਮਿਣ ਕੇ ਦੁੱਧ ਲੈਣੀ ਆ, ਸੋ ਮਿਣ।
ਮਿਣ ਕੇ ਮਿਣ ਕੇ ਲਿਜਾ ਸਕਦਾ ਜੀ, ਜੋ ਵੀ ਪਈ ਆਵੇ।
ਠੀਕ ਹੈ।
ਪੂਰੀ ਤਸੱਲੀਦਾਰ ਹੈ ਜੀ, ਚਾਹੇ ਅਗਲਾ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਪੂਰੀ ਓਕੇ ਹੈ। ਬਾਕੀ ਦੁੱਧ ਵਾਲੀਆਂ ਨਾੜਾਂ ਦਾ ਹੋਵੇ ਫਲੇਵਰ ਲੇਵੇ ਤੇ।
ਬੱਚਾ ਕੀ ਹੈ ਪਿੱਛੇ ਇਹਦੇ?
ਬੱਚਾ ਮੇਲ ਆ ਜੀ।
ਬੱਚਾ ਮੇਲ ਕਾ ਬੱਚਾ ਹਨਾ, ਤੇ ਨਾੜਾ ਨੂੜਾ ਬਹੁਤ ਚੰਗੀ ਆ।
ਦੁੱਧ ਵਾਲੇ ਦੇਖੋ ਜੀ।
ਠੀਕ ਹੈ। ਤੇ ਅੱਗੇ ਦੂਜੇ ਨੰਬਰ ਜਿਹੜੀ ਵਹਿੜੇ ਦੇਖੀ ਜਾਂਦੇ ਆਪਾਂ ਸੂਈ ਵੀ।
ਦੂਜੇ ਨੰਬਰ ਵਾਲੀ ਆਹ ਜੀ, ਇਹਨੂੰ ਹੋ ਗਏ 13 ਕੁ ਦਿਨਾਂ ਦੇ ਤਕਰੀਬਨ, ਇਹਨੂੰ ਹੋ ਗਏ ਸੂਈ 12 13 ਦਿਨ ਜੀ।
ਠੀਕ ਹੈ।
ਮਗਰ ਇਹਦੇ ਬੱਚੀ ਹੈ ਬਹੁਤ ਟੌਪ ਦੀ ਜੀ।
ਦੁੱਧ ਕਿੰਨਾ ਹਾਜ਼ਰਾ ਥੱਲੇ?
ਦੁੱਧ ਇਹਦੇ ਥੱਲੇ ਵੀ 21 ਕਿਲੋ ਤਿਆਰ ਹੈ ਜੀ।
ਠੰਡੀ ਸੀਲ ਵਾਧੂ ਆ?
ਪੂਰੀ ਠੰਡੀ ਸੀ ਬਾਈ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਜਿਵੇਂ ਮਰਜ਼ੀ ਇਹ ਵੀ ਜਵਾਕ ਰਹੋ ਜੀ।
ਮੰਨ ਲਾ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ?
ਕੋਈ ਵੀ ਦਿੱਕਤ ਨਹੀਂ ਜੀ, ਧਾਰਾਂ ਖੋ ਧਾਰਾਂ ਮਾਰ ਕੇ ਦਿਖਾ ਦਿੰਦੇ।
ਮੰਨ ਲਾ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਹਨਾ।
ਪਾਉਣਾ ਪਾ ਲਓ ਜੀ, ਨਹੀਂ ਪਾਉਣਾ ਨਾ ਪਾਓ।
ਮਗਰ ਥੋੜਾ ਜਿਹਾ ਮਾਰਦੀ ਮਾੜੇ ਜਿਹੇ। ਸੋ ਧਾਰਾ ਧੂਰ ਵਾਲੇ ਪਾਸੇ ਤਾਂ ਓਕੇ ਆ, ਕੋਈ ਬੱਚਾ ਨਹੀਂ ਲਾਇਆ, ਬਸ ਉਦਾਂ ਹੀ ਬੈਠ ਗਿਆ ਥੱਲੇ।
ਬੱਚਾ ਬੁੱਚਾ ਨਹੀਂ ਕੋਈ ਐ ਬੱਚੇ ਦੀ ਨਹੀਂ ਇਹਨੂੰ ਹੈਗੀ ਵੀ ਲਾਏ ਲਾਓ ਨਾ ਲਾਓ ਜੀ, ਏਦਾਂ ਹੀ ਬੈਠ ਜਾਣਗੇ ਬਸ ਨਿਆਣਾ।
ਠੀਕ ਹੈ। ਇਹਦਾ ਭਾਅ ਕੀ ਆ?
ਇਹਦਾ ਭਾਅ ਵੀ 95,000 ਰੁਪਏ ਜੀ।
ਦੁੱਧ ਹੁਣ ਕਿੰਨਾ ਹੈਗਾ?
ਦੁੱਧ 21 ਲੀਟਰ ਤਿਆਰ ਹੈ ਜੀ।
ਠੀਕ ਹੈ, ਮਾਨਤਾਨ ਹੋ ਜਾਊਗਾ।
ਮਾਨਤਨ ਹੋ ਜਾਊ ਜੀ।
ਤੋਰੀ ਬਾਹਰ ਨੂੰ।
ਬਾਬਾ ਵੀਡੀਓ ਬਣਾ ਰਹੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਹਵਾਨੇ ਦੇ ਨਾੜਾ ਨੂੜਾ ਬਹੁਤ ਚੰਗੀ ਆ, ਰਾਜੀ ਸਮੀ ਬਲੀ ਵੀ ਬਹੁਤ ਆ ਤੇ ਜਿੰਦ ਜਾਨ ਤੇ ਵਜਨ ਵੁਜਨ ਬਹੁਤ ਆ। 20 ਤੋਂ ਪਾਰ ਪਾਰ ਇਸ ਵਕਤ 21 20 21 21 ਇੱਥੇ ਕਿਤੇ ਦੁੱਧ ਦੇ ਥੱਲੇ ਹਾਜ਼ਰ ਆ।
ਹਾਜ਼ਰ ਹੈ ਜੀ, 25 ਦੇ ਪਲੱਸ ਜਾਣਾ ਨੇ ਜੀ।
ਤੇ ਬਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਆ ਹਨਾ।
ਹਾਂਜੀ।
ਸੋ ਨਾੜਾ ਵਗੈਰਾ ਦੇਖੋ।
ਥਣ ਵੀ ਪੂਰਾ ਚੰਗਾ ਜੀ, ਚਾਹੇ ਮਸ਼ੀਨੀ ਚ ਹੋਵੇ ਚਾਹੇ ਹੱਥੀ ਚ ਹੋਵੇ ਜੀ, ਚੰਗਾ ਥਣ ਆਈ ਐ ਨਹੀਂ ਨਿਕਲ।
ਠੀਕ ਹੈ। ਥੋੜਾ ਜਿਹਾ ਜਰਸੀ ਦੇ ਅੰਗ ਚ ਆ ਗਈ ਹਨਾ।
ਹਾਂ, ਇੱਕ ਕਾਫੀ ਜਰਸੀ ਦੇ ਰੰਗ ਚ ਆਉਂਦੀ ਥੋੜੀ ਜਿਹੀ।
ਹਾਂਜੀ ਹਾਂ। ਸੋ ਬੱਚੇ ਤੋਂ ਜਰਸੀ ਦੀ ਆਪਾਂ ਲੈ ਸਕਦੇ ਹਾਂ ਤੇ ਬਿਲਕੁਲ ਮੱਝਾਂ ਦਾ ਮੁਕਾਬਲਾ ਕਰਦੀ ਆ ਵੈੜ।
ਪੂਰਾ ਫੈਟ ਵਾਲਾ ਦੁੱਧ ਹੈ ਜੀ ਦੋਨਾਂ ਵੜਾਂ ਦਾ ਜੀ।
ਸੋ ਪੂਰਾ ਫੈਟ ਵਾਲਾ ਦੁੱਧ ਪਾਉਂਦੇ ਆ, ਜਿਵੇਂ ਦੁੱਧ ਘਰੇ ਪੀਣ ਨੂੰ ਵੀ ਮੰਨ ਕੇ ਚਲੋ ਵਧੀਆ ਦੁੱਧ ਆਉਂਦਾ।
ਚਿੱਟਾ ਦੁੱਧ ਹੈ ਜੀ ਇੱਕ ਦੋਨਾਂ ਦਾ ਜੀ, ਐ ਨਹੀਂ ਵੀ ਪੀਲਾ ਜਿਹਾ।
ਸੋ ਨਾੜਾ ਵਗੈਰਾ ਦੇਖੋ ਹਵਾਨੇ ਦੇ, ਪੂਰੀਆਂ ਸਾਫ ਸੁਥਰੀਆਂ ਨਾੜਾਂ ਗੀਆਂ, ਮਿਲਕ ਵੇਨ ਵਗੈਰਾ ਚੰਗੀ। ਪਿੱਛੇ ਇਹਦੇ ਬੱਚੀ ਆ।
ਪਿੱਛੇ ਬੱਚੀ, ਬੱਚੀ ਦਿਖਾ ਦਿਓ, ਬੱਚੀ ਵੀ ਪੂਰੀ ਟੌਪ ਦੀ ਹੈ ਜੀ।
ਸੋ ਬੱਚਾ ਦੇਖੋ ਇਹਦੇ ਪਿੱਛੇ ਬੱਚੀ, ਕੱਦ ਕਾਠ ਬਹੁਤ ਆ ਬੱਚੀ ਦਾ ਹਨਾ।
ਪੂਰਾ ਕੱਦ ਕਾਠ ਵਾਲੀ ਬੱਚੀ ਹੈ ਜੀ।
ਬੱਚੀ ਵੀ ਸਮੀ ਬੜੀ ਆ ਪਿੱਛੇ।
ਪੂਰੀ ਐ ਰਾਜੀ ਹੈ ਜੀ।
ਠੀਕ ਹੈ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
98721 ਜੀ 20153, 94781 67683 ਜੀ।
ਪਿੰਡ ਚੌਕੇ,
ਜ਼ਿਲ੍ਹਾ ਬਠਿੰਡਾ ਜੀ। ਤਹਿਸੀਲ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।